ਫਰੀਦਾ ਮੌਤੇ ਦਾ ਬੰਨਾ ਇਵੇਂ ਦਿਸੇ ਜਿਉ ਦਰਿਆਵੇ ਢਾਹਾ, ਅੱਗੇ ਦੋਜਕ ਤਪਿਆ ਸੁਣਿਐ ਹੂਲ ਪਵੇ ਕਹਾਹਾ।
ਹਾਂ, ਮੌਤੇ ਫਰੀਦਾ ਮੌਤੇ ਦਾ ਬੰਨਾ
ਇਵੇਂ ਦਿਸੇ
ਜਿਵੇਂ ਦਰਿਆ ਦਾ ਪੱਲਾ, ਦਰਿਆ ਜਿਵੇਂ ਦਰਿਆ ਵਾ ਢਾਹਾ, ਦਰਿਆ ਦੇ ਇਧਰਲੇ ਪਾਸੇ ਖੜੀ ਹੈ ਨਾ, ਪਰਲੇ ਪਾਸੇ ਦਾ ਉੱਚਾ ਹੁੰਦਾ, ਦਰਿਆ ਨੀਵਾਂ ਹੁੰਦਾ।
ਜਿਉ ਦਰਿਆਵੇ ਢਾਹਾ,
ਉਹ ਜਿੱਥੇ ਢਾਹ ਲਾਉਂਦਾ ਨਾ ਦਰਿਆ, ਉਹਨੂੰ ਢਾਹਾ ਕਹਿੰਦੇ ਨੇ, ਉੱਚੀ ਜਗ੍ਹਾ। ਜੋ ਦਰਿਆ ਦੇ ਵਿੱਚ ਸਾਹਮਣੇ ਢਾਹਾ ਦੀਂਦਾ ਹੈ, ਜਿੱਥੇ ਢਾਹ ਲਾਉਂਦਾ, ਉੱਚੀ ਜਗ੍ਹਾ ਦੀਂਦੀ ਹੈ ਦਰਿਆ ਤੋਂ ਪਾਰ ਸਾਹਮਣੇ ਨੇੜੇ, ਚਾਹੇ ਦਰਿਆ ਵੱਡਾ ਹੀ ਹੋਵੇ, ਪਰਲਾ ਪਾਸਾ ਦੀ ਜਾਂਦਾ। ਐ ਮੌਤੇ ਦਾ ਬੰਨਾ ਮੈਨੂੰ ਕਲੀਅਰ ਦੀਂਦਾ ਕਿ ਦਰਿਆ ਦੇ ਵਿੱਚ ਰੁੱਖ ਨਹੀਂ ਕੋਈ ਹੁੰਦਾ, ਦਰਖਤ ਨਹੀਂ ਹੁੰਦਾ। ਜੇ ਦੂਜੇ ਪਾਸੇ ਕੋਈ ਨੇੜੇ ਵੀ ਉਹ ਵਿਚਾਲੇ ਵਾਲੇ ਦਰਖਤ ਜਿਹੜੇ ਨੇ ਨਾ, ਉਹ ਕਲੀਅਰ ਨਹੀਂ ਦਿਖਣ ਦਿੰਦੇ ਹੁੰਦੇ। ਨਾ ਤਾਂ ਕੋਈ ਹੋਰ ਕੋਈ ਬੂਟਾ ਹੁੰਦਾ, ਸਰਕੜਾ ਹੁੰਦਾ, ਕੋਈ ਚੀਜ਼ ਹੀ ਨਹੀਂ ਹੁੰਦੀ ਵਿਚਾਲੇ ਦਰਿਆ ਦੇ, ਪਾਣੀ ਹੁੰਦਾ। ਮੌਤੇ ਦਾ ਬੰਨਾ ਐ ਦੀਂਦਾ, ਕਲੀਅਰ ਦੀਂਦਾ ਮੈਨੂੰ, ਜਿਉਂ ਦਰਿਆ ਦਾ ਪਰਲਾ ਕਿਨਾਰਾ ਹੁੰਦਾ।
ਜਿਉ ਦਰਿਆਵੇ ਢਾਹਾ, ਅੱਗੇ ਦੋਜਕ ਤਪਿਆ ਸੁਣੀਐ ਹੂਲ ਪਵੇ ਕਹਾਹਾ।
ਅੱਗੇ ਦੋਜ਼ਖ ਤਪਿਆ ਹੋਇਆ ਦੱਸਦੇ ਨੇ, ਹੂਲ ਬੜਾ ਹਾਈ ਕਲਾਪ ਹੋ ਰਹੀ ਹੈ ਉੱਥੇ, ਹਾਹਾਕਾਰ ਹੋ ਰਿਹਾ ਉੱਥੇ। ਦੋਜ਼ਖ ਤਪਿਆ ਪਵੇ ਹੂਲ
ਪਵੇ ਕਹਾਹਾ।
ਹਾਂ, ਹਾਹਾਕਾਰ ਹੈ, ਚੀਕਾਂ ਮਾਰਦੇ ਨੇ ਲੋਕ। ਹਾਂ,
ਇੱਕ ਨਾਨੋ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹਾ।
ਇੱਕ ਨੂੰ ਤਾਂ ਸੋਝੀ ਆ ਗਈ ਭਾਈ ਅੱਗੇ ਜਿਹੜਾ ਹੈ ਬਹੁਤ ਔਖਾ ਹੈ ਕੰਮ,
ਦੋਜਕ ਤਪਿਆ ਹੋਇਆ।
ਦੋਜ਼ਖ ਤਪਿਆ ਹੋਇਆ, ਉਹ ਤਾਂ ਪਰਵਾਹ ਨਹੀਂ ਕਰਦੇ। ਜਿਹਨਾਂ ਨੂੰ ਤਾਂ ਸੋਝੀ ਆ ਗਈ ਅੱਗੇ ਦੀ, ਉਹ ਤਾਂ ਡਰ ਕੇ ਉਹ ਤਾਂ ਲੱਗ ਗਏ ਕਿਸੇ ਹੀਲੇ 'ਚ ਬਈ ਉਹ ਜਿਹੜਾ ਹੈ ਹਾਹਾਕਾਰ, ਉਹ ਤੋਂ ਬਚਣਾ ਕਿਵੇਂ, ਦੋਜ਼ਖ ਤੋਂ ਬਚਣਾ ਕਿਵੇਂ। ਜਿਹੜੇ ਬੇਪਰਵਾਹ ਨੇ ਉਹਨਾਂ ਨੂੰ ਪਰਵਾਹ ਹੀ ਨਹੀਂ, ਸੁਣੀ ਨਹੀਂ ਦੋਜ਼ਖ ਦੀ, ਉਹ ਕਹਿੰਦੇ ਐਵੇਂ ਮਾਰਦੇ ਨੇ ਗੱਲ, ਅੱਗਾ ਕਿਹਨੇ ਅੱਗਾ ਦੇਖਿਆ ਨਹੀਂ ਕਿਸੇ ਨੇ, ਉਹਨਾਂ ਨੇ ਯਕੀਨ ਨਹੀਂ ਕੀਤਾ ਇਸ ਗੱਲ ਤੇ। ਜਿਹੜੇ ਬੇਪਰਵਾਹ ਫਿਰਦੇ ਨੇ ਨਾ, ਉਹਨਾਂ ਨੇ ਨਹੀਂ ਦੇਖਿਆ, ਯਕੀਨ ਨਹੀਂ ਕੀਤਾ। ਹਾਂਜੀ,
ਇੱਕ ਨਾਨੋ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹਾ, ਅਮਲ ਜੇ ਕੀਤਿਆਂ ਦੁਨੀ ਵਿੱਚ ਸੇ ਦਰਗਹਿ ਉਗਾਹਾ।
ਹਾਂ, ਜਿਹੜੇ ਇੱਥੇ ਦੁਨੀਆ ਦੇ ਵਿੱਚ ਅਮਲ ਕਰੂਗਾ ਜਿਹੇ ਜਿਹੇ ਵੀ, ਉਹੀ ਉਗੜ ਕੇ ਸਾਹਮਣੇ ਆਉਣਗੇ ਦੁਨੀਆ 'ਚ, ਉਹੀ ਤੇਰੇ ਸਾਖੀ ਹੋਣਗੇ ਦੁਨੀਆ ਦੇ ਵਿੱਚ, ਉਹੀ ਤੇਰਾ ਸਬੂਤ ਹੈ ਦੁਨੀਆ ਦੇ ਵਿੱਚ।
ਉਗਾਹਾ
ਉਗਾਹਾ ਸਬੂਤ ਵਜੋਂ ਆਉਂਦਾ, ਤੇਰੀ ਉਗਾਹੀ ਦੇਣਗੇ, ਤੇਰੇ ਬਲ ਖੜੇ ਹੋਣਗੇ, ਚਾਹੇ ਉਹ ਭੈੜੇ ਅਮਲ ਨੇ ਚਾਹੇ ਚੰਗੇ ਅਮਲ ਨੇ।
ਦਰਗਹਿ ਉਗਾਹਾ।
ਭੈੜੇ ਅਮਲ ਹੋਣਗੇ ਤੇਰੇ ਖਿਲਾਫ ਗਵਾਹੀ ਚਲੀ ਜਾਊਗੀ, ਚੰਗੇ ਅਮਲ ਹੋਣਗੇ ਤੇਰੇ ਹੱਕ 'ਚ ਗਵਾਹੀ ਆ ਜਾਊਗੀ, ਉਹਨਾਂ ਦੀ ਹੱਕ 'ਚ ਆ ਜਾਣਗੇ। ਹਾਂਜੀ।